ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਮਾਣਾ ਦੇ ਵਿੱਚ ਕੱਲ੍ਹ ਜਿਹੜੀ ਮੰਦਭਾਗੀ ਦੁਰਘਟਨਾ ਵਾਪਰੀ ਆ, ਜਿਹਨੇ ਕਈ ਘਰਾਂ ਦੇ ਚਿਰਾਗ ਬੁਝਾ ਦਿੱਤੇ, ਉਹਦੇ ਨਾਲ ਸੰਬੰਧਿਤ ਦੋ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ, ਜਿਹਦੇ ਤੇ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਜੋ ਜੋ ਸਮਾਣੇ ਦੇ ਵਿੱਚ ਵਾਪਰਿਆ ਉਹ ਕਿਤੇ ਹੋਰ ਨਾ ਵਾਪਰੇ। ਜਿਹੜੇ ਟਿੱਪਰ ਦੇ ਨਾਲ ਇਹ ਦੁਰਘਟਨਾ ਵਾਪਰੀ ਆ, ਉਹ ਟਿੱਪਰ RTO Patiala ਦੇ ਕੋਲ ਰਜਿਸਟਰਡ ਆ। PB 11 CZ 6336 ਉਹਦਾ ਨੰਬਰ ਆ। ਭਾਰਤ ਸਰਕਾਰ ਦੀ ਐਪ ਐਮ ਪਰਿਵਾਹਨ ਦੇ ਉੱਪਰ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਜਿਹੜੀ ਆ ਫਿਟਨੈਸ ਵੈਲਿਡਿਟੀ ਆ ਜਿਹੜੀ, ਉਹ ਜਨਵਰੀ 2024 ਦੇ ਵਿੱਚ ਐਕਸਪਾਇਰ ਹੋ ਚੁੱਕੀ ਆ। ਇਹਦਾ ਜਿਹੜਾ ਪ੍ਰਦੂਸ਼ਣ ਕਾਰਡ ਆ, ਉਹ ਵੀ 2023 ਦੇ ਵਿੱਚ ਐਕਸਪਾਇਰ ਹੋ ਚੁੱਕਿਆ। ਇਹਦਾ ਜਿਹੜਾ ਇੰਸ਼ੋਰੈਂਸ ਆ, ਉਹ ਵੀ 2024 ਦੇ ਵਿੱਚ ਐਕਸਪਾਇਰ ਹੋ ਚੁੱਕਿਆ, ਸੌਰੀ, 2 ਜਨਵਰੀ 2025 ਦੇ ਵਿੱਚ ਐਕਸਪਾਇਰ ਹੋ ਚੁੱਕਿਆ। ਇਹਦਾ ਜਿਹੜਾ ਟੈਕਸ ਆ, ਉਹ 2023 ਦੇ ਵਿੱਚ ਐਕਸਪਾਇਰ ਹੋ ਚੁੱਕਿਆ। ਹਰਿਆਣਾ ਦੇ ਵਿੱਚ ਇਹਦਾ ਦਸੰਬਰ 2022 ਦੇ ਵਿੱਚ ਇੱਕ ਚਲਾਨ ਹੋਇਆ ਸੀਗਾ, ਜਿਹੜਾ ਭਰਿਆ ਨਹੀਂ ਗਿਆ, ਹਲੇ ਤੱਕ ਉਹ ਸਟੈਂਡ ਕਰਦਾ, ਉਹ ਖੜ੍ਹਿਆ ਗਾ। ਅਤੇ ਇਹਦੇ ਬਾਵਜੂਦ ਇਹ ਟਿੱਪਰ ਆ ਜਿਹੜਾ ਉਹ ਸੜਕਾਂ 'ਤੇ ਚੱਲਦਾ ਪਿਆ। ਇਹ ਤੋਂ ਬਿਨਾਂ ਹੋਰ ਵੀ ਇੱਦਾਂ ਦੇ ਬਹੁਤ ਸਾਰੇ ਟਿੱਪਰ ਨੇ ਜਿਹੜੇ ਉਹ ਚੱਲਦੇ ਹੋਣਗੇ। ਇੱਕ ਤਰ੍ਹਾਂ ਨਾਲ ਜੇ ਕਹਿਣਾ ਹੋਵੇ ਤਾਂ ਇਹ ਟਿੱਪਰ ਗੈਰ ਕਾਨੂੰਨੀ ਆ। ਪੰਜਾਬ ਜੀ, ਹਾਂ ਜੀ, ਪੰਜਾਬ, ਹਰਿਆਣਾ, ਹਿਮਾਚਲ ਦੇ ਪੱਤਰਕਾਰ ਨੂੰ ਸਮਾਣੇ ਦੇ ਟ੍ਰੈਫਿਕ ਪੁਲਿਸ ਨੇ ਦੱਸਿਆ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਇਹਦਾ 20,000 ਦਾ ਚਲਾਨ ਕੀਤਾ ਸੀਗਾ ਟਿੱਪਰ ਦਾ, ਪਰ ਇਹ ਟਿੱਪਰ ਬਾਉਂਡ ਕਰਨਾ ਬਣਦਾ ਸੀ। ਜਦੋਂ ਇਹਦੇ ਕੋਲ ਫਿਟਨੈਸ ਨਹੀਂ ਹੈਗੀ, ਜਦੋਂ ਇਹਦੇ ਕੋਲ ਇੰਸ਼ੋਰੈਂਸ ਨਹੀਂ ਹੈਗਾ, ਇਹਨੇ ਟੈਕਸ ਨਹੀਂ ਭਰਿਆ, ਤਾਂ ਇਕੱਲਾ 20,000 ਦਾ ਚਲਾਨ ਕਰਕੇ ਸਮਾਣਾ ਪੁਲਿਸ ਛੱਡ ਦਿੰਦੀ ਆ। ਅਤੇ ਉਹ ਵੀ ਚਲਾਨ ਕਰਦੀ ਆ ਕਿ ਡਰਾਈਵਰ ਦੇ ਕੋਲ ਡਰਾਈਵਰੀ ਲਾਇਸੈਂਸ ਨਹੀਂ ਸੀਗਾ। ਅਤੇ ਇਹਦਾ ਕੀ ਇਹਦੇ ਤੋਂ ਪਤਾ ਲੱਗਦਾ ਕਿ ਸਮਾਣੇ ਦੇ ਪ੍ਰਸ਼ਾਸਨ ਦੇ ਉੱਪਰ ਕੋਈ ਸਿਆਸੀ ਦਬਾਅ ਆ, ਕਿ ਇਸ ਟਿੱਪਰ ਦੇ ਪਿੱਛੇ ਜਾਂ ਇੱਦਾਂ ਦੇ ਹੋਰ ਟਿੱਪਰਾਂ ਦੇ ਪਿੱਛੇ ਕੋਈ ਸਿਆਸੀ ਤਾਕਤ ਆ, ਜਿਹਦੇ ਜ਼ੋਰ ਦੇ ਉੱਪਰ ਇਹ ਗੈਰ ਕਾਨੂੰਨੀ ਟਿੱਪਰ ਨੇ ਜਿਹੜੇ ਉਹ ਸੜਕਾਂ 'ਤੇ ਆਮ ਲੋਕਾਂ ਨੂੰ ਦਰੜਦੇ ਫਿਰਦੇ ਨੇ, ਆਮ ਲੋਕਾਂ ਨੂੰ ਮੌਤ ਵੰਡਦੇ ਫਿਰਦੇ ਨੇ। ਇਹਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਪ੍ਰਸ਼ਾਸਨ ਤੋਂ ਵੀ ਜਵਾਬਦੇਹੀ ਕਰਨੀ ਚਾਹੀਦੀ ਤੇ ਸਮਾਣੇ ਦੇ MLA ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੂੰ ਵੀ ਇਹਦਾ ਜਵਾਬ ਦੇਣਾ ਚਾਹੀਦਾ ਕਿ ਤੁਹਾਡੇ ਹਲਕੇ ਦੇ ਵਿੱਚ ਇੱਦਾਂ ਗੈਰ ਕਾਨੂੰਨੀ ਟਿੱਪਰ ਚੱਲਦੇ ਨੇ ਅਤੇ ਇਹਦੇ ਪਿੱਛੇ ਕਿਹੜੀ ਸਿਆਸੀ ਤਾਕਤ ਆ, ਕਿਹੜੇ ਲੋਕ ਨੇ ਜਿਨ੍ਹਾਂ ਦੇ ਦਬਾਅ ਕਰਕੇ ਪ੍ਰਸ਼ਾਸਨ ਇਹਨਾਂ ਟਿੱਪਰਾਂ ਦੇ ਉੱਪਰ ਕਾਰਵਾਈ ਨਹੀਂ ਕਰ ਰਿਹਾ, ਅਤੇ ਤੁਸੀਂ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੇ ਕਿ ਤੁਹਾਡੇ ਇਲਾਕੇ ਦੇ ਵਿੱਚ ਇੱਦਾਂ ਗੈਰ ਕਾਨੂੰਨੀ ਟਿੱਪਰ ਚੱਲੀ ਜਾਂਦੇ ਨੇ, ਜਿਨ੍ਹਾਂ ਦੇ ਟੈਕਸ ਵੀ ਲੰਘਿਆ ਹੋਇਆ, ਜਿਨ੍ਹਾਂ ਦੀ ਵੈਲਿਡਿਟੀ ਵੀ ਲੰਘੀ ਹੋਈ ਆ, ਫਿਟਨੈਸ ਕੋਈ ਨਹੀਂ ਹੈਗੀ, ਫਿਰ ਵੀ ਉਹ ਚੱਲੀ ਜਾਂਦੇ ਨੇ। ਇਹ ਬਹੁਤ ਗੰਭੀਰ ਮੁੱਦਾ, ਮੁੱਖ ਮੰਤਰੀ ਪੰਜਾਬ ਨੂੰ ਵੀ ਇਹਦੇ 'ਤੇ ਧਿਆਨ ਦੇਣਾ ਚਾਹੀਦਾ ਕਿ ਤੁਸੀਂ ਇਹ ਵਾਅਦਾ ਕਰਕੇ ਆਏ ਸੀ ਕਿ ਮਾਈਨਿੰਗ ਮਾਫੀਆ ਨੂੰ ਖਤਮ ਕਰੋਗੇ, ਅੱਜ ਇਦਾਂ ਦੇ ਗੈਰ ਕਾਨੂੰਨੀ ਟਿੱਪਰ, ਇਕੱਲੇ ਸਮਾਣੇ 'ਚ ਤਾਂ ਇਹ ਦੁਰਘਟਨਾ ਵਾਪਰ ਗਈ ਤਾਂ ਹਾਈਲਾਈਟ ਹੋ ਗਿਆ ਮਸਲਾ, ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਕਿੰਨੇ ਕੁ ਇਦਾਂ ਦੇ ਟਿੱਪਰ ਇਦਾਂ ਦੀਆਂ ਹੋਰ ਦੁਰਘਟਨਾਵਾਂ ਦੇ ਨੂੰ ਮਤਲਬ ਉਹਨਾਂ ਦਾ ਕਾਰਨ ਬਣ ਸਕਦੇ ਨੇ, ਉਹਨਾਂ ਨੂੰ ਜਨਮ ਦੇ ਸਕਦੇ ਨੇ। ਇਹਦੇ ਤੇ ਪੰਜਾਬ ਦੇ ਵਸਨੀਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਧਿਆਨ ਦੇਣਾ ਚਾਹੀਦਾ। ਦੂਸਰਾ ਜਿਹੜਾ ਮਹੱਤਵਪੂਰਨ ਨੁਕਤਾ ਉਹ ਇਹ ਹੈ ਕਿ ਜਿਹੜੇ ਡਰਾਈਵਰ ਦੀ ਮੌਤ ਹੋਈ ਆ, ਉਹ ਡਰਾਈਵਰ ਸਿਵਲ ਹਸਪੀਟਲ ਸਮਾਣਾ ਦੇ ਵਿੱਚ ਸਫਾਈ ਕਰਮਚਾਰੀ ਦਾ ਕੰਮ ਵੀ ਕਰਦਾ ਸੀ ਪਾਰਟ ਟਾਈਮ। ਤੇ ਜਿੰਨਾ ਕੁ ਸਾਨੂੰ ਆਪਣੇ ਜਿਹੜੇ ਸੰਪਰਕ ਸੀਗੇ ਜਾਂ ਸੂਤਰ ਸੀ ਉਹਨਾਂ ਤੋਂ ਪਤਾ ਲੱਗਿਆ, ਸਮਾਣੇ ਦੇ ਜਿਹੜੇ ਸਫਾਈ ਕਰਮਚਾਰੀ ਨੇ ਉਹ ਠੇਕੇਦਾਰ ਦੇ ਅਧੀਨ ਕੰਮ ਕਰਦੇ ਨੇ ਤੇ ਉਸ ਨੌਜਵਾਨ ਨੂੰ 9000 ਦੇ ਲਗਭਗ ਤਨਖਾਹ ਮਿਲਦੀ ਸੀ। 9000 ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਪਰਿਵਾਰ ਦਾ, ਇਸ ਕਰਕੇ ਨਾਲ ਨਾਲ ਉਹਨੂੰ ਪਾਰਟ ਟਾਈਮ ਟੈਕਸੀ ਦਾ ਵੀ ਉਹ ਕੰਮ ਕਰਦਾ ਸੀਗਾ, ਬੱਚਿਆਂ ਨੂੰ ਲੈ ਕੇ ਜਾਣਾ, ਬੱਚਿਆਂ ਨੂੰ ਛੱਡ ਕੇ ਆਉਣਾ, ਤੇ ਦੋ ਡਿਊਟੀਆਂ ਨਿਭਾਉਣ ਦਾ ਬਰਡਨ ਹੁੰਦਾ ਹੀ ਹੁੰਦਾ ਬੰਦੇ ਦੇ ਦਿਮਾਗ ਦੇ ਉੱਪਰ। ਤੇ ਇਹ ਵੀ ਕਿਤੇ ਨਾ ਕਿਤੇ ਇਸ ਦੁਰਘਟਨਾ ਦਾ ਇੱਕ ਕਾਰਨ ਰਿਹਾ ਹੋਊਗਾ। ਪਰ ਵੱਡਾ ਸਵਾਲ ਇਹ ਹੈ ਕਿ ਸਰਕਾਰੀ ਅਦਾਰਾ ਸਿਵਲ ਹਸਪੀਟਲ ਸਮਾਣਾ, ਉੱਥੇ ਵੀ ਜੇ ਮਤਲਬ ਡੀਸੀ ਰੇਟ ਲਾਗੂ ਨਹੀਂ ਹੋ ਸਕਿਆ ਜਾਂ ਘੱਟ, ਅੱਵਲ ਤਾਂ ਪੱਕੀ ਭਰਤੀ ਹੋਣੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ ਕਹਿ ਕੇ ਆਏ ਸੀਗੇ ਕਿ ਅਸੀਂ ਪੱਕੀਆਂ ਭਰਤੀਆਂ ਕਰਾਂਗੇ, ਧਰਨੇ ਬੰਦ ਹੋ ਜਾਣਗੇ। ਹੁਣ ਤੁਸੀਂ ਡੰਡੇ ਦੇ ਜ਼ੋਰ ਤੇ ਧਰਨੇ ਬੰਦ ਕਰਾਉਣ ਲੱਗੇ ਹੋ, ਲੋਕਾਂ ਨੂੰ ਧਮਕੀਆਂ ਦਿੰਦੇ ਹੋ ਕਿ ਅਸੀਂ ਇੱਦਾਂ ਕਰ ਦਾਂਗੇ, ਲੋਕਾਂ ਨੂੰ ਦਿੱਕਤ ਨਾ ਆਵੇ। ਜਿਹੜੇ ਟਿੱਪਰਾਂ ਤੋਂ ਦਿੱਕਤ ਆਉਂਦੀ ਆ ਉਹਨਾਂ ਵੱਲ ਵੀ ਧਿਆਨ ਦਿਓ ਕਿਰਪਾ ਕਰਕੇ, ਉਹਨਾਂ ਵੱਲ ਵੀ, ਉਹਨਾਂ ਦੇ ਪਿੱਛੇ ਵੀ ਕਿਹੜੀਆਂ ਤਾਕਤਾਂ ਨੇ, ਕਿੱਥੇ ਕਿੱਥੇ ਕੀ ਕੀ ਹੋ ਰਿਹਾ, ਇਹਦੇ ਤੇ ਵੀ ਗੌਰ ਕਰੋ। ਤੇ ਪਹਿਲੀ ਗੱਲ ਤਾਂ ਪੱਕੀ ਭਰਤੀ ਹੋਣੀ ਚਾਹੀਦੀ ਹੈ ਸਫਾਈ ਕਰਮਚਾਰੀਆਂ ਦੀ। ਜੇ ਪੱਕੀ ਭਰਤੀ ਨਹੀਂ ਹੁੰਦੀ ਤਾਂ ਘੱਟੋ ਘੱਟ ਇੱਕ ਸਰਕਾਰੀ ਅਦਾਰੇ ਦੇ ਵਿੱਚ ਡੀਸੀ ਰੇਟ ਤਾਂ ਲਾਗੂ ਹੋਣਾ ਚਾਹੀਦਾ। ਜੇ ਇੱਕ ਠੇਕੇਦਾਰ ਡੀਸੀ ਰੇਟ ਵੀ ਆਪਦੇ ਅਧੀਨ ਕੰਮ ਕਰਦੇ ਕਰਮਚਾਰੀਆਂ ਨੂੰ ਸਰਕਾਰੀ ਸੰਸਥਾ ਦੇ ਵਿੱਚ ਨਹੀਂ ਦੇ ਰਿਹਾ, ਤਾਂ ਇਹਦੇ ਤੇ ਪਟਿਆਲੇ ਦੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਬਣਦਾ। ਜਿੰਨੀ ਕੁ ਜਾਣਕਾਰੀ ਅਸੀਂ ਕਲੈਕਟ ਕਰ ਸਕੇ ਹਾਂ, ਉਹ ਨੌਜਵਾਨ ਕਹਿੰਦੇ 5 ਵਜੇ ਸਰਕਾਰੀ ਹਸਪੀਟਲ ਪਹੁੰਚਦਾ ਸੀ, 5 ਜਾਂ ਉਹਦੇ ਨੇੜੇ ਤੇੜੇ, ਤੇ ਸਫਾਈ ਕਰਨ ਤੋਂ ਬਾਅਦ ਬੱਚਿਆਂ ਨੂੰ ਲੈ ਕੇ ਜਾਂਦਾ ਸੀ ਪਟਿਆਲੇ, ਪਟਿਆਲੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਦੁਬਾਰਾ ਹਸਪੀਟਲ ਦੇ ਵਿੱਚ ਆ ਕੇ ਫਿਰ ਡਿਊਟੀ ਕਰਦਾ ਸੀਗਾ। ਤੇ ਬੜੀ ਮੁਸ਼ਕਲ ਨਾਲ, ਕਹਿਣ ਦਾ ਭਾਵ ਕਿ ਉਹ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀਗਾ ਦੋ ਦੋ ਨੌਕਰੀਆਂ ਕਰਕੇ। ਜੇ ਉਹਨੂੰ ਇੱਕ ਨੌਕਰੀ ਤੋਂ ਪੂਰਾ ਪਰਿਵਾਰ ਪਾਲਣ ਜੋਗਾ ਪੈਸਾ ਮਿਲਦਾ ਹੁੰਦਾ ਤਾਂ ਸ਼ਾਇਦ ਅੱਜ ਇਹ ਦੁਰਘਟਨਾ ਨਾ ਵਾਪਰਦੀ। ਸੋ ਇਹ ਦੋ ਮਹੱਤਵਪੂਰਨ ਜਾਣਕਾਰੀਆਂ ਨੇ, ਦੋ ਮਹੱਤਵਪੂਰਨ ਇਸ ਦੁਰਘਟਨਾ ਦੇ ਪਹਿਲੂ ਨੇ ਜਿਨ੍ਹਾਂ ਦੇ ਉੱਪਰ ਸਾਨੂੰ ਧਿਆਨ ਦੇਣਾ ਬਣਦਾ, ਸਰਕਾਰ ਨੂੰ ਵੀ ਧਿਆਨ ਦੇਣਾ ਬਣਦਾ, ਸਮਾਣੇ ਦੇ ਤੇ ਪਟਿਆਲੇ ਦੇ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਬਣਦਾ, ਤੇ MLAChetanSinghJodaMajra ਨੂੰ ਵੀ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਆਪਣੇ ਇਲਾਕੇ ਦੇ ਵਿੱਚ ਧਿਆਨ ਦਿਓ। ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਆ ਕਿ ਇਸ ਚੀਜ਼ ਦੇ ਉੱਤੇ ਸਪੈਸ਼ਲ ਧਿਆਨ ਦਿਓ।
ਕਿ ਇਹ ਟਿੱਪਰਾਂ ਦੇ ਪਿੱਛੇ ਜਿਹੜਿਆਂ ਦਾ ਸਾਰਾ ਕੁਝ ਐਕਸਪਾਇਰ ਹੋਇਆ ਹੋਇਆ, ਜੇ ਉਹ ਚੱਲ ਰਹੇ ਨੇ ਤਾਂ ਪ੍ਰਸ਼ਾਸਨ ਦੇ ਉੱਪਰ ਕਿਹਦਾ ਦਬਾਅ ਆ? ਕੀ ਇਹ ਕੋਈ ਮਿਲੀ ਭੁਗਤ ਆ? ਤੁਸੀਂ ਇਹ ਕਹਿੰਦੇ ਹੁੰਦੇ ਸੀ ਕਿ ਕੱਫਣ ਦੇ ਜੇਬ ਨਹੀਂ ਹੁੰਦੀ। ਅੱਜ ਵੀ ਯਾਦ ਰੱਖੋ ਤੇ ਆਪਦੇ ਮੰਤਰੀਆਂ ਨੂੰ ਤੇ ਐਮਐਲਏ ਨੂੰ ਵੀ ਇਹ ਸਮਝਾਓ ਕਿ ਭਾਈ ਕੱਫਣਾਂ ਦੇ ਜੇਬ ਨਹੀਂ ਹੁੰਦੀ। ਅੱਜ ਕੁਝ ਘਰਾਂ ਦੇ ਚਿਰਾਗ ਬੁਝੇ ਨੇ ਤੇ ਬਹੁਤ ਮੰਦਭਾਗੀ ਘਟਨਾ, ਜਿਨ੍ਹਾਂ ਮਾਂ-ਬਾਪਾਂ ਦੇ ਨਾਲ ਇਹ ਵਾਪਰਿਆ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤ ਰਹੀ ਹੋਊਗੀ। ਇੱਥੇ ਹਜ਼ਾਰਾਂ ਲੋਕ ਆਏ ਨੇ ਅੱਜ ਤੋਂ ਪਹਿਲਾਂ ਸੱਤਾ ਦੇ ਵਿੱਚ ਤੇ ਚਲੇ ਗਏ। ਇਸ ਕਰਕੇ ਕੁਰਸੀਆਂ ਦੇ ਉੱਪਰ ਬੈਠਣ ਵਾਲੇ ਬਦਲਦੇ ਰਹਿੰਦੇ ਨੇ। ਜਦੋਂ ਇਤਿਹਾਸ ਦੇ ਵਿੱਚ ਗੱਲ ਹੁੰਦੀ ਆ ਤਾਂ ਇਹ ਨਹੀਂ ਹੁੰਦੀ ਕਿ ਕਿਹਨੇ ਕਿੰਨਾ ਚਿਰ ਰਾਜ ਕੀਤਾ, ਗੱਲ ਸਿਰਫ ਤੁਹਾਡੇ ਕਿਰਦਾਰ ਦੀ ਹੁੰਦੀ ਆ। ਸੋ ਇਸ ਕਰਕੇ ਲੋਕਾਂ ਨੇ ਬਹੁਤ ਆਸਾਂ ਲਾਈਆਂ ਸੀ ਤੁਹਾਡੇ ਤੋਂ, ਉਹਨਾਂ ਆਸਾਂ ਤੇ ਘੱਟੋ ਘੱਟ ਕੁਛ ਹੱਦ ਤੱਕ ਤਾਂ ਪੂਰਾ ਉਤਰਨਾ ਚਾਹੀਦਾ। ਸੋ ਇਹ ਦੋ ਬੇਨਤੀਆਂ ਨੇ, ਦੋ ਪਹਿਲੂ ਨੇ, ਇਹਨਾਂ ਦੇ ਉੱਪਰ ਸਾਰੇ ਸਮਾਜ ਨੂੰ ਸੋਚਣਾ ਚਾਹੀਦਾ ਕਿ ਇੱਦਾਂ ਦੇ ਗੈਰ ਕਾਨੂੰਨੀ ਟਿੱਪਰ ਜੇ ਇੱਦਾਂ ਚੱਲਦੇ ਰਹਿਣਗੇ ਤਾਂ ਕਿੰਨੀਆਂ ਵੱਡੀਆਂ ਦੁਰਘਟਨਾਵਾਂ ਹੋ ਸਕਦੀਆਂ ਨੇ। ਕਿ ਅਸੀਂ ਹਰ ਵਾਰ ਇਹਨਾਂ ਨੂੰ ਇਹ ਕਹਿ ਕੇ ਕਿ ਕਿਸਮਤ ਸੀਗੀ ਉਹਨਾਂ ਬੱਚਿਆਂ ਦੀ ਜਾਂ ਇਹ ਸਾਡਾ ਲਿਖਿਆ ਹੋਇਆ ਅਸੀਂ ਮੰਨ ਲਾਂਗੇ, ਜਾਂ ਫਿਰ ਇਹਦੇ ਪਿੱਛੇ ਜਿਹੜੇ ਕੋਈ ਸਾਡੇ ਸਿਸਟਮ ਦੇ ਫੇਲੀਅਰ ਨੇ ਜਾਂ ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਜਾਂ ਪ੍ਰਸ਼ਾਸਨ ਦੀਆਂ ਨਾਕਾਮੀਆਂ ਨੇ, ਉਹਨਾਂ ਦੇ ਉੱਤੇ ਗੌਰ ਕਰਾਂਗੇ ਤੇ ਅੱਗੇ ਤੋਂ ਇੱਦਾਂ ਦੀਆਂ ਦੁਰਘਟਨਾਵਾਂ ਵਾਪਰਨ ਤੋਂ ਰੋਕਾਂਗੇ। ਸੋ ਜਿਹੜੇ ਅਫਸਰ ਇੱਥੇ ਡਿਊਟੀ ਦੇ ਉੱਪਰ ਜ਼ਿੰਮੇਵਾਰ ਨੇ ਉਹਨਾਂ ਨੂੰ ਵੀ ਬੇਨਤੀ ਆ ਕਿ ਬਹੁਤ ਸਾਰੇ ਆਫੀਸਰ ਨੂੰ ਅਸੀਂ ਜਾਣਦੇ ਹਾਂ ਜਿਹੜੇ ਇਹ ਕਹਿ ਕੇ ਬੱਚੇ ਬਾਹਰ ਭੇਜ ਦਿੰਦੇ ਨੇ ਕਿ ਇੱਥੇ ਸਿਸਟਮ ਦੇ ਵਿੱਚ ਕੁਝ ਨਹੀਂ ਬਚਿਆ, ਪਰ ਸਿਸਟਮ ਸਾਨੇ ਚਲਾਉਣਾ ਹੁੰਦਾ। ਜੇ ਅਸੀਂ ਇਮਾਨਦਾਰੀ ਨਾਲ ਆਪਣੀਆਂ ਡਿਊਟੀਆਂ ਕਰੀਏ ਤਾਂ ਸ਼ਾਇਦ ਪੰਜਾਬ ਥੋੜ੍ਹਾ ਬਹੁਤਾ ਬਚ ਸਕਦਾ, ਤਾਂ ਸ਼ਾਇਦ ਥੋੜ੍ਹਾ ਬਹੁਤਾ ਸੁਧਰ ਸਕਦਾ ਪੰਜਾਬ, ਸ਼ਾਇਦ ਥੋੜ੍ਹਾ ਬਹੁਤਾ ਰਹਿਣ ਯੋਗ ਰਹਿ ਸਕਦਾ। ਧੰਨਵਾਦ।